ਹੰਬਲਾ ਮਾਰੋ, ਹਿੰਮਤ ਕਰੋ, ਗੱਲ ਹੀ ਨਹੀਂ ਕੁਛ ਯਾਰ। ਇਹ ਲੈਣ ਆ ਗਿਆ ਜੀ ਜਸਵਿੰਦਰ ਜੀ, ਲੋਟਾ ਕੰਮ ਘਰ ਪਰਿਵਾਰ, ਇਹ ਵੀ ਆਪਣੇ ਨਾਲ ਪੜਿਆ ਜੀ ਮੁੰਡਾ ਜਸਵਿੰਦਰ। ਹੋਰ ਤੂੰ ਲੋਟਾ ਮਾਸੀ, ਠੀਕ ਰਹਿਣੀ ਆ? ਸਿਹਤ ਠੀਕ ਹੈ? ਘਾਰਾ ਬਹੁਤ ਖਤਰਨਾਕ ਪੈ ਗਿਆ ਭਾਈ, ਪੂਰਾ ਜਮਾਂ।
ਮੇਰੇ ਪ੍ਰੀਤ ਵੀਰੇ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ ਔਰ ਲਾਈਕ ਕਰੋ ਔਰ ਕਮੈਂਟ ਸ਼ੇਅਰ ਕਰੋ।
ਆਧਾਰ ਕਾਰਡ ਵੀ ਫੜ ਲਏ ਜੀ ਸਾਰਿਆਂ ਦੇ, ਅਸੀਂ ਕਰਾ ਰਹੇ ਹਾਂ ਹੁਣ ਕਲੱਬ ਰਜਿਸਟਰਡ ਆਪਣਾ। ਹਾਂ ਵੀ ਦੋਸਤੋ, ਅੱਜ ਵੀ ਆਪਾਂ ਕੱਲੀ ਆ ਵੀਰੇ ਯਾਰ, ਮਣੀ ਨੇ ਫੋਨ ਨਹੀਂ ਚੱਕਿਆ। ਚੱਲ ਕੋਈ ਬਾਤ ਨਹੀਂ, ਹੁਣ ਕਰਦੇ ਆ ਰਨਿੰਗ ਸਟਾਰਟ। ਵੇਟ ਦੇਖਿਓ, ਤੁਹਾਨੂੰ ਕਿਹਾ ਹੈਗਾ ਵੀ ਪੰਜ ਕਿਲੋ ਦਾ ਤੋੜਨਾ ਹੀ ਤੋੜਨਾ ਹੈ।
ਕਰੋ ਨਿਵਾਸ ਖਾਲਸਾ ਬੋਲੋ ਸੱਜਣ ਸੂਰਾ।
ਹਾਂ ਵੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਆਂ ਵੀਰੇ ਨਸ਼ੇ ਤੇ ਕਸਰਤ ਦੀ, ਹੈ ਨਾ। ਤੇ ਨਸ਼ਾ ਤਾਂ ਬਾਈ ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਾਂ ਗੱਲ ਰੋਜ਼ ਹੀ ਕਰਦੇ ਹਾਂ, ਹੈ ਨਾ, ਵੀ ਨਸ਼ਾ ਤਾਂ ਯਾਰ ਜ਼ਿੰਦਗੀ ਨੂੰ ਊਈਂ ਖਾ ਜਾਂਦਾ, ਖਤਮ ਕਰ ਦਿੰਦਾ ਯਾਰ ਸਾਰੀਆਂ, ਬੰਦੇ ਦਾ ਫਿਊਚਰ, ਆਸਾਂ, ਬੰਦੇ ਨੇ ਕੀ ਸੋਚਿਆ ਹੁੰਦਾ ਹੈ ਨਾ, ਵੀ ਜ਼ਿੰਦਗੀ 'ਚ ਅੱਗੇ ਵਧਣਾ ਜਾਂ ਕਿਵੇਂ, ਸਾਰਾ ਕੁਛ ਹੀ ਯਾਰ ਬੰਦਾ ਖਤਮ ਕਰ ਬਹਿੰਦਾ। ਨਸ਼ਾ ਇਹੋ ਜਿਹੀ ਚੀਜ਼ ਆ ਵੀ ਏ ਟੂ ਜ਼ੈਡ ਬੰਦੇ ਦੇ ਹਨੇਰਾ ਹੀ ਹਨੇਰਾ ਆ ਜਾਂਦਾ ਜ਼ਿੰਦਗੀ 'ਚ। ਦੂਜੇ ਪਾਸੇ ਆ ਵੀਰੇ ਕਸਰਤ, ਕਸਰਤ ਕਰਦੀ ਆ ਬੰਦੇ ਨੂੰ ਤਾਕਤਵਰ, ਨਾਲੇ ਤਾਂ ਬੰਦਾ ਸਰੀਰਕ ਤੌਰ 'ਤੇ ਪੂਰਾ ਐਂ ਤੰਦਰੁਸਤ ਰਹਿੰਦਾ, ਠੀਕ ਹੈ। ਸਰੀਰਕ ਰੂਪ 'ਚ ਤਾਂ ਰਹਿੰਦਾ ਹੀ ਰਹਿੰਦਾ, ਜਿਹੜਾ ਬਾਈ ਮਾਨਸਿਕ ਰੂਪ 'ਚ ਹੈ ਨਾ ਤਕੜਾ ਕਰਦੀ ਹੈ ਕਸਰਤ। ਜਦੋਂ ਬੰਦਾ ਸਵੇਰੇ ਉੱਠ ਕੇ ਗਰਾਊਂਡ ਜਾਂਦਾ ਤਾਂ ਉਹਦਾ ਪੁੱਛੋ ਹੀ ਨਾ ਬਾਈ। ਆਇਆ ਕਰੋ ਯਾਰ ਗਰਾਊਂਡ। ਵਾਹਿਗੁਰੂ ਆਪਣਾ ਮੇਰਾ ਪਰ ਹੱਥ ਰੱਖੀ, ਰਸਤੇ ਜਾਂਗਾ ਕੱਟ ਦੂਰ। ਵੀ ਦੋਸਤੋ, ਜਿਹੜਾ ਬਾਈ ਮੈਂ ਤੁਹਾਨੂੰ ਆ ਮੋਟੀਵੇਟ ਕਰਦਾ, ਇਹ ਹੁਣ ਮੈਂ ਕੀ ਕੋਈ ਕਿਤਾਬਾਂ ਪੜ੍ਹਿਆ ਜਾਂ ਸ- ਜਿਵੇਂ ਅੱਧੇ ਕ- ਬੋਲੀ ਆਪਣੀ ਯਾਰ ਫਿਰ ਜਿਹੀ ਜਿਹੀ ਹੁੰਦੀ ਆ, ਨਸ਼ੇ ਵਾਲੇ ਦੀ ਬੋਲੀ ਤਾਂ ਹੀ ਹੁੰਦੀ ਆ। ਹੁਣ ਜਦੋਂ ਅਠਾਰਾਂ ਸਾਲ ਕਰੀ ਨਸ਼ਾ ਹਨਾ, ਕਿਤਾਬਾਂ ਵਾਲੀਆਂ ਗੱਲਾਂ ਮੈਂ ਕਿੱਥੇ ਉਹਨਾਂ ਨਾਲ ਰਲ ਜੂ ਜਿਹੜੇ ਮਤਲਬ ਕਿ ਕਾਉਂਸਲਿੰਗ ਕਰਦੇ ਹੁੰਦੇ ਨੇ ਜਾਂ ਇਹ। ਪਰ ਐਂ ਵੀ ਉਹਨਾਂ ਨੇ ਪੜ੍ਹੀਆਂ ਨੇ ਗੱਲਾਂ, ਆਪਾਂ ਹੰਢਾਈਆਂ ਨੇ, ਵੀ ਉਹ ਕਿਤਾਬੀ ਚੋਂ ਦੇਖ ਕੇ ਵੀ ਜਿਹੜਾ ਲਿਖਿਆ ਹੁੰਦਾ, ਆਪਾਂ ਉਹਦਾ ਪ੍ਰੈਕਟੀਕਲ ਕਰਕੇ ਦੇਖਿਆ ਹੋਇਆ। ਸੋ ਇਹੀ ਕਹਿਣਾ ਬਾਈ, ਮੈਂ ਤੁਹਾਨੂੰ ਕੋਈ ਝੂਠ ਨਹੀਂ ਕਹਿੰਦਾ ਵੀ ਨਸ਼ਾ ਛੱਡਣਾ ਬਾਹਲਾ ਈਜੀ ਆ ਯਾਰ, ਨਜਾਇਜ਼ ਹੀ। ਕਰਨਾ ਔਖਾ ਹਾਲੇ, ਕਰਨਾ ਔਖਾ, ਛੱਡਣਾ ਤਾਂ ਯਾਰ ਹੁਣ ਮੈਂ ਜਿਵੇਂ ਕਹਿਣਾ ਹੁੰਦਾ, ਫਿਰ ਮੈਂ ਤੁਹਾਨੂੰ ਝੂਠ ਥੋੜ੍ਹੀ ਬੋਲਦਾ, ਮੈਂ ਝੂਠ ਬੋਲ ਕੇ ਕੀ ਲੈਣਾ ਯਾਰ, ਵੀ ਮੈਂ ਤੁਹਾਨੂੰ ਤੁਹਾਨੂੰ ਲੱਗਦਾ ਹੋਵੇ ਵੀ ਊਈਂ ਕਹਿੰਦਾ ਈਜੀ ਨਹੀਂ, ਈਜੀ ਨਹੀਂ, ਨਜਾਇਜ਼ ਈਜੀ ਆ ਯਾਰ। ਬਸ ਚਾਰ ਪੰਜ ਮਹੀਨਿਆਂ ਦਾ ਹੁੰਦਾ ਯਾਰ ਪ੍ਰੋਸੈਸ ਜਾਂ ਦੁੱਖ ਤਕਲੀਫ, ਹੁਣ ਜਿਹੜੀ ਤੋੜ ਹੁੰਦੀ ਆ ਉਹਦਾ ਹੁਣ ਯਾਰ ਉਨੀ ਕੁ ਤਾਂ ਫਿਰ ਝੱਲਣੀ ਪੈਂਦੀ ਆ। ਪਰ ਐਂ ਵੀ ਉਦੋਂ ਬਾਅਦ ਫਿਰ ਜਿਉਂ ਜਿਉਂ ਸਮਾਂ ਹੋਈ ਜਾਂਦਾ, ਆਪੇ ਲੀਹ ਬਣਦੀ ਜਾਂਦੀ ਆ।
ਠੀਕ ਹੈ। ਸੋ ਮੈਂ ਉਹੀ ਕਹਿਣਾ ਬਈ ਵੀ ਮੋਟੀਵੇਟ ਯਾਰ ਮੈਂ ਤਾਂ ਆਪਦਾ ਜਿੰਨਾ ਕੁ ਜ਼ੋਰ ਹੁੰਦਾ, ਜਿਵੇਂ ਮੈਂ ਕਹਿਣਾ, ਮੈਂ ਤਾਂ ਲਾਈ ਜਾਂਦਾ ਫਿਰ, ਠੀਕ ਹੈ, ਵੀ ਜਿੰਨਾ ਕੁ ਮੈਨੂੰ ਐਂ ਹੁੰਦਾ ਵੀ ਯਾਰ ਐਂ ਵੀ ਤੁਹਾਨੂੰ ਪਤਾ ਲੱਗੇ ਹੈ ਸੱਚ ਆ ਯਾਰ, ਵੀ ਜਿਵੇਂ ਮੈਂ ਤੁਹਾਨੂੰ ਕਹਾਂ ਵੀ ਜਾ ਕਹਿਣਾ ਵੀ ਨਜ਼ਾਰੇ ਆਉਂਦੇ ਨੇ, ਠੀਕ ਹੈ, ਵੀ ਨਸ਼ਾ ਛੱਡ ਕੇ ਇੰਨਾ ਨੀਂਦ ਆਉਂਦੀ ਹੈ, ਕਿਆ ਬਾਤ ਹੈ ਯਾਰ, ਜ਼ਿੰਦਗੀ ਸਵਰਗੀ ਹੋ ਜਾਂਦੀ ਹੈ, ਠੀਕ ਹੈ। ਇਹ ਯਾਰ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਵੀ ਜਿਵੇਂ ਮੈਂ ਉਹੀ ਯਾਰ ਫਿਰ ਗੱਲ ਆ ਜਾਂਦੀ ਵੀ ਹੁਣ ਜਦੋਂ ਕਰੇ ਨਸ਼ੇ ਨੇ, ਹੁਣ ਸਪੀਚ ਮੈਂ ਕਿਵੇਂ ਪੜ੍ਹੇ ਲਿਖੇ ਵਾਲਿਆਂ ਵਾਂਗੂ ਦੇ ਦਾਂ, ਹੈ ਨਾ, ਸਪੀਚ ਤਾਂ ਉਵੇਂ ਦਿੱਤੀ ਜਾਊ ਜਿਵੇਂ ਹੈਗੇ ਆ, ਜਿਹੜਾ ਸਿੱਖੇ ਆਪਾਂ ਆਪਾਂ ਕੀ ਕਿਤਾਬਾਂ ਪੜ੍ਹਦੇ ਰਹੇ ਹਾਂ, ਜਾਂਦੇ ਤਾਂ ਸਾਇੰਸੀਆਂ ਦੇ ਰਹੇ ਹਾਂ, ਫਿਰ ਬਸ ਉਹ ਜਿਹੀ ਹੋਊ। ਪਰ ਐਂ ਆ ਵੀ ਜਿਹੜੀ ਗੱਲ ਆ ਵੀ ਈਜੀ ਬਹੁਤ ਆ ਮਿੱਤਰੋ, ਹੰਬਲਾ ਮਾਰੋ, ਹਿੰਮਤ ਕਰੋ, ਗੱਲ ਹੀ ਨਹੀਂ ਕੁਛ ਯਾਰ। ਓਕੇ ਜੀ। ਮੈਂਗੋ
ਰੋਸ਼ਨ ਇਸ਼ਕ ਸ਼ਰਾਰੇ ਤੋਂ,
ਹੂੰ
ਹੋ ਜਾਵੇ ਚੰਗ ਰੋਸ਼ਨ ਇਸ਼ਕ ਸ਼ਰਾਰੇ ਤੋਂ।
ਇਹ ਸਾਡਾ ਵੀ ਘਰਾਂ ਦਾ ਟਾਈਮ ਆਇਆ ਹੈ ਓਏ। ਪੂਰੀ ਆ ਗਿਆ ਸੀ ਮਿੱਤਰੋ, ਫਿਰ ਅੱਜ ਆਪਾਂ ਵੀ ਆ ਗਏ ਸੀ ਕਟਾਉਣ, ਲੈ ਕੇ ਜਾਂਦੇ ਆ, ਫਿਰ ਬਣਾਉਣੇ ਆ ਪ੍ਰੋਗਰਾਮ ਵੀ ਕੀ ਬਲੌਗਾਂ ਜੀ ਪਾਉਣਾ ਨਾ, ਪਤਾ ਤਾਂ ਹੈਗਾ ਤੈਨੂੰ, ਪਤਾ ਤਾਂ ਹੈਗਾ ਤੈਨੂੰ ਬਲੌਗਾਂ 'ਚ ਪਾਉਣਾ। ਹੋਰ ਲੋਟਾ ਕੰਮ ਰੇ ਲੈਣ ਆ ਗਿਆ। ਵਧੀਆ ਵਧੀਆ, ਕੱਟ ਦਿਓ ਬਾਈ ਸਾਡਾ ਵੀ ਓਏ, ਕੱਟ ਦਿਓ ਜੀ। ਪੰਦਰਾਂ ਕੱਟਤੀਆਂ ਮਿੱਤਰੋ, ਫਿਰ ਆਪਣਾ ਡੰਗਾ ਲੈ ਜੂ। ਹੁਣ ਲਿਆਉਣਾ ਟਰੈਕਟਰ, ਫਿਰ ਚੱਲੇ ਆ ਟਰਾਲੀ ਪਾਉਣੇ ਆ ਮਿੱਤਰੋ, ਪਾਉਣੇ ਆ ਟਰਾਲੀ ਮਿੱਤਰੋ। ਫਿਰ ਟਰਾਲੀ ਪੈ ਚੁੱਕੀ ਹੈ, ਚੱਲੇ ਆ ਜੀ ਫਿਰ ਮੈਂ ਤੇ ਬਣਸਾ ਰੇ ਲੈਣ, ਦਿਖਾਉਣੇ ਆ ਤੁਹਾਨੂੰ ਉੱਥੇ ਕੀ ਕੀ ਪ੍ਰੋਸੀਜਰ ਹੈ। ਟਰਾਲੀ ਵੀ ਲੱਦ ਕੇ ਲਿਆਉਣੀ ਆ ਦੋ ਜਾਣਿਆਂ ਨੇ, ਦੇਖੋ ਇੰਨੀਆਂ ਬੋਰੀਆਂ। ਹਾਂਜੀ ਕੀ ਕੀ ਜੀ
ਗੱਗੂ ਦੀ ਬੋਰੀ ਲੱਦ ਕੇ ਲੈ ਜਾ ਚੰਗਾ। ਉਹ ਪਈ ਆ ਗੱਗੂ ਦੀ ਬੋਰੀ ਇੱਕ, ਗੱਗੂ ਛੋਡੀ ਆ ਇਹ।
ਗੱਗੂ ਬਾ ਠੀਕ ਆ। ਉੱਥੋਂ ਆਏ ਹੋਏ ਬਰਨਾਲਿਓ, ਬਰਨਾਲਿਓ ਆਏ, ਬਰਨਾਲਿਓ ਬਾਪੂ ਕੋਲੋਂ।
ਹੋਰ ਬਾਪੂ ਕੋਲ ਤਾਂ ਹੀ ਤਾਂ ਮੈਂ ਤਾਂ ਹੀ ਤਾਂ ਤੈਨੂੰ ਫੋਨ ਕਰਦਾ ਸੀ।
ਬੜਾ ਯਾਰ ਹੱਥ ਧੋ ਲਾ ਯਾਰ, ਨਾ ਸੀਗਾ ਲਾਈ ਆਵਾਂਗੇ ਯਾਰ। ਰੇਰੂ ਲੱਦ ਲਿਆ ਮਿੱਤਰੋ ਫਿਰ ਪੰਦਰਾਂ ਬੋਰੀਆਂ ਇਹਨੂੰ ਚੱਕ।
ਚੱਲ ਹੋਰ ਜੀ ਜਸਵਿੰਦਰ ਜੀ, ਲੋਟਾ ਕੰਮ ਘਰ ਪਰਿਵਾਰ? ਇਹ ਵੀ ਆਪਣੇ ਨਾਲ ਪੜਿਆ ਜੀ ਮੁੰਡਾ ਜਸਵਿੰਦਰ। ਹੋਰ ਲੋਟਾ ਕੰਮ ਘਰ ਪਰਿਵਾਰ? ਬਲੌਗ ਦੇਖਦਾ ਹੁਣਾ? ਵਧੀਆ ਹੁੰਦੇ ਨੇ। ਚੱਲਦਾ ਵਾ, ਕੋਈ ਨਾ, ਮੈਂ ਕੰਮ 'ਚ ਬਿਜੀ ਹੋ ਗਿਆ ਨਾ, ਦੇਖਿਆ ਕਰ। ਹੋਰ ਲੋਟਾ ਚੰਗਾ ਯਾਰਾ। ਆ ਗਏ ਸੀ ਮਿੱਤਰੋ ਅਸੀਂ ਨਾਸੀ ਦੇ ਘਰ ਬਣੀ ਵੀ ਲਾ ਹੀ ਜਾਈਏ ਪੰਜ ਬੋਰੀਆਂ ਉਹਦੀਆਂ। ਚੱਕ ਬਈ ਨਾਸੀ, ਤੇਰੀਆਂ ਪੰਜ ਬੋਰੀਆਂ, ਇੱਕ ਦੋ ਤਿੰਨ ਚਾਰ ਪੰਜ ਲਾ ਦੀਆਂ ਲਾਈਨ 'ਚ।
ਇਹ ਤਾਂ ਛੇਤੀ ਲੱਗ ਜੂਗਾ ਹੁਣ ਤਾਂ ਬਾਹਲਾ ਹਾਂ ਵਧੀਆ, ਬਸ ਟਾਈਮ ਪਾਸ ਹੋ ਜਾਂਦਾ।
ਹੋਰ ਤੂੰ ਲੋਟਾ ਮਾਸੀ, ਠੀਕ ਰਹਿਣੀ ਆ? ਸਿਹਤ ਠੀਕ ਹੈ? ਵਧੀਆ ਵਧੀਆ, ਟਾਈਮ ਪਾਸ ਹੀ ਆ, ਹੋਰ ਕੀ। ਇੱਥੇ ਮਾਰ ਲਈ ਖੇਤ ਕਿਹੜਾ ਕਿਤੇ ਆ ਜੀ ਮਾਸੀ।
ਪ੍ਰੀਤ ਘਰੇ ਘਰੋਂ ਕਿੱਥੋਂ ਛੱਡ ਕੇ ਨਿਕਲ, ਸਾਰਾ ਟੱਬਰ ਭੱਜ ਜਾਂਦਾ।
ਉਹ ਐਂ ਛੱਡ ਕੇ ਸਾਰਾ ਕੁਝ ਛੱਡ ਕੇ ਕੱਢ ਲਿਆ ਕਰੋ ਟਾਈਮ।
ਨਹੀਂ, ਸਾਰਾ ਟੱਬਰ ਭੱਜ ਜਾਂਦਾ ਨਾ ਦੱਸ।
ਤੇਰੇ ਸਿਰ ਤੇ ਹੋਰ ਅੱਜ ਕੋਈ ਨਹੀਂ ਦੇਖ,
ਐਂ ਰਹਿੰਦਾ ਵੀ ਵੀ ਬੜਕੜ ਆਈ ਦੋਨਾਂ ਪਾਸਿਆਂ ਦੇ।
ਸਿਆਣੇ ਬੰਦੇ ਸਿਰ ਹੁੰਦੀ ਹੈ ਜ਼ਿੰਮੇਵਾਰੀ। ਹਾਂ, ਆ ਜਾ ਕਰ ਮਾਸੀ, ਮਾਸੀ ਨੂੰ ਮਿਲਿਆ ਕਰ ਉੱਥੇ ਆਪਦੀ ਭੈਣ ਨੂੰ। ਕਹਿ ਜੀ ਅਲਵਿਦਾ ਫਿਰ ਲਾ ਕੇ ਧਾਰ ਸੁਧਾਰ ਦਾ ਫਿਰ ਅਸੀਂ ਮੌਕੇ ਦੀ ਮੋੜ ਦਿੰਦੇ ਆ ਨਾ, ਬੜਾ ਲੰਮਾ ਦਾ ਫਿਰ ਲੋਟ ਨਹੀਂ ਰਹਿੰਦਾ ਕੰਮ। ਐ ਬਣਦੇ ਲੰਮਾ ਲੋਟ ਘੱਟ ਰਹਿੰਦਾ, ਫਿਰ ਨਿਬੜਾ ਹੀ ਚੰਗਾ ਰਹਿੰਦਾ। ਰਾਜ ਮਿਲ ਗਿਆ ਸੀ ਫਿਰ ਮਿੱਤਰੋਂ ਨਾਥ ਹੀ ਆਪਾਂ ਨੂੰ। ਇਹ ਤੇਰਾ ਤੇਰਾ ਨਾ ਉਹ ਕਹਿਣਾ, ਮੈਂ ਤਾਂ ਹੱਥ ਹੀ ਕਹਿਣਾ ਨਾ ਸੀ।
ਹੈ ਜਾ ਕਰੇ ਯਾਰ,
ਉਹ ਮਿਲ ਗਿਆ ਸੀ ਬਈ ਅੱਜ, ਫਿਰ ਆਪਾਂ ਉਹ ਕਰਤਾ।
ਫਿਰ ਲਾਹੁਣ ਦੀ ਕੀ ਲੋੜ ਸੀ? ਮੈਂ ਕਿਹੜਾ ਚਾਹੀਦਾ ਸੀ ਰੇ ਤਾਂ ਜੇ ਹੋਰ ਚੱਕ ਲਿਆ ਦਸ ਬੋਰੀਆਂ ਨਾ ਜੇ ਚੱਕ ਲਿਆ ਲਿਆ
ਹਾਂ ਹਾਂ, ਨਾ ਨਾ, ਫੇਰ ਫੇਰ ਲੈ ਜਾਂਗੇ, ਫਿਰ ਅਸੀਂ ਕੀ, ਫਿਰ ਅਸੀਂ ਫੇਰ ਲੈ ਜਾਂਗੇ, ਫਿਰ ਅਸੀਂ ਕੀ ਲੈ ਕੇ ਜਾਣਾ?
ਫੇਰ ਤਾਂ ਤੁਸੀਂ ਵਿਹਲੇ ਗੇੜਾ ਤੇ ਤੇ ਹੋਰ ਕਰਦੇ ਹੋ।
ਕਿਵੇਂ ਬਣਦੇ? ਹੋਰ ਅਸੀਂ ਕੀ ਕਰਨਾ? ਤੂੰ ਸੁਣਾ, ਲੋਟਾ ਕੰਮ?
ਲੋਟਾ ਜਮਾ ਮੈਂ ਤੁਹਾਡੇ ਖੇਤੋਂ ਆਇਆ,
ਤੂੰ ਕਿਵੇਂ ਖੜਾ ਇੱਥੇ? ਅੱਛਾ ਅੱਛਾ ਜੀ,
ਉਹ ਰਾਜਗੜ੍ਹ ਰੋਡ ਤੇ ਯਾਰ, ਉਹਨੂੰ ਪੌਦ ਦੇ ਪੈਸੇ ਦੇ ਕੇ ਆਉਣੇ ਸੀਗੇ, ਮਰੀਕ ਨਹੀਂ ਉਹ ਗਾਂ।
ਹਾਂ ਹਾਂ, ਅੱਛਾ ਅੱਛਾ, ਹੈਗਾ ਹੈਗਾ,
ਮੈਂ ਹਜ਼ਾਰ ਫੜਾ ਨਾ ਤਕੋਲ ਹੋ ਜਾਂਦੀ ਹੈ ਹੁਣ ਜੀਰੀ ਤੋਂ ਵਿਹਲੇ ਨਾ।
ਹਾਂ
ਪੱਕੀ ਗੱਲ ਰੇ ਲਾਉਣਗੇ ਸੀ। ਉਹ ਜਾ ਯਾਰ, ਤੂੰ ਛੱਡਣੀ ਆ ਜਾਵਾਂ, ਤੂੰ ਮੈਨੂੰ ਫੋਨ ਤਾਂ ਕਰ ਲੈ।
ਹਾਂ। ਕਿਉਂ? ਓਏ ਮੈਨੂੰ ਐ ਸੀ, ਮੈਂ ਕਿਹਾ ਚੱਲ ਘਰੀ ਹੋਏਗਾ। ਹਾਂ ਲਿਆ ਗੱਡੀ ਤੇ ਆਓ ਤੇ ਥੈਲੀ ਜੀ ਕਿਰਾਏ ਤੇ ਬਸ ਇੰਨੇ ਕੁ ਤਾਂ ਵੱਧ ਵੀ ਨਹੀਂ ਕੁਛ ਕਹਿੰਦੀਆਂ। ਕੱਕ ਮਿੱਤਰੋ ਰੇ ਆ ਗਿਆ ਆਪਣਾ।
ਅੱਗੇ ਤੇ ਸਾਡਾ ਵੀ ਉਰੀ ਧਰਦੇ ਯਾਰ, ਅਸੀਂ ਉੱਦੇ ਜਿੱਦੇ ਸਿੱਟਣਾ ਉੱਦੇ ਲੈ ਜਾਂਗੇ ਇੱਥੋਂ ਹੀ।
ਲਾ ਉਹ ਇੱਥੇ ਮੀਂਹ ਆ ਜਾਂਦਾ। ਮੋਦੀ ਦੀ ਵੀ ਫੋਟੋ ਲਾਤੀ ਇਸ ਵਾਰ ਆ ਜਾਂਦਾ ਰੇਹ ਦੀਆਂ ਬੋਰੀਆਂ ਤੇ ਵੀ ਸਬਸਿਡੀ ਹੈ ਨਾ ਕੇਂਦਰ ਸਰਕਾਰ ਦੀ ਖਾਸੀ ਹੈ। ਘਾਰਾ ਬਹੁਤ ਖਤਰਨਾਕ ਪੈ ਗਿਆ ਭਾਈ, ਪੂਰਾ ਜਮਾਂ ਬੜਾ ਟੌਪ ਦਾ ਹੈਗੀ ਆ ਟਰਾਲੀ।
ਉਹ ਦਾ ਜੱਫਾ ਹੀ ਆ।
ਟਰਾਲੀ ਤਾਂ ਆਰਾਮ ਨਾਲ ਹੀ ਆ ਯਾਰ, ਹੈਗੀ ਆ ਨਾ ਟਰਾਲੀ ਦਾ। ਹੁਣ ਤਾਂ ਬਸ ਐਂ ਲਾਉਣਾ ਪਊ ਡੰਗਾ, ਹੁਣ ਤਾਂ ਮੂਹਰੇ ਡਿੱਗੂ ਇਹ ਚ ਕਰਾਹ ਡਿੱਗਣਗੇ।
ਚੱਕ ਕੇ ਲਾਹਾਂਗੇ, ਭਰਾਂਗੇ।
ਹੈਂ ਹਾਂ, ਬੜੇ ਬੰਦੇ ਯਾਰ ਫਿਰ ਤਾਂ।
ਐਂ ਕਿਵੇਂ, ਐਂ ਨਹੀਂ ਟਾਈਮ ਕਦ ਨਿਕਲਦਾ,
ਪਰ ਲਿਆਉਂਗੇ ਕਿੱਥੋਂ ਮਿੱਟੀ ਇਹਦੇ ਵਿੱਚੋਂ, ਇਹਨਾਂ ਦੇ ਚੱਕ ਚੱਕ।
ਵਿੱਚੋਂ ਹੀ ਕੱਢ ਲਾਂਗੇ।
ਬੜਾ ਯਾਰ ਕੰਮ ਖਰਾਬ ਹੋਇਆ। ਆਹਾ ਬਈ ਜੱਟ ਲਾਈਫ ਜਿਹੜੀ ਕਹਿੰਦੇ ਜੱਟਲਾਈਫ, ਮੇਰਾ ਵੀ ਪੰਗੇ ਨੇ ਐਂ ਪੈਂਦੇ ਨੇ ਘਰੇ। ਨਾਲੇ ਕੋਈ ਵਾਹਣ ਵਾਲਾ ਉੱਚਾ ਨਹੀਂ, ਨੀਵਾਂ ਨਹੀਂ, ਫਰਕ ਆ। ਨਾਲੇ ਉਹ ਐਂ ਵੀ ਬਣਾਈ ਹੋਈ ਸੀ, ਪਹੀ ਵੀ ਬਣਾਈ ਹੋਈ ਸੀ। ਇੱਕ ਅਗਲਾ ਕਹਿੰਦਾ ਊਂ ਹੀ ਛੱਡਿਆ ਹੋਇਆ ਸੀ ਜਾਂ ਥਾਂ ਬਾਹ ਫਲਾਨਾ। ਉਹ ਯਾਰ ਇੰਨੇ ਚੌੜੇ 'ਚ ਵੀ ਖੱਟ ਕਿਵੇਂ ਪਈ ਹਨਾ ਚੂਹੇ ਆ ਉਹਦੇ। ਮੇਰੇ ਵੀ ਮੈਂ ਉਹੀ ਕਹਿਣਾ, ਉਹ ਵੀ ਮੈਂ ਵੱਢ ਕੇ ਜਾਵਾਂ, ਮੇਰੇ ਵੀ ਨਹੀਂ ਇਹੀ ਕੰਮ ਹੋਊ। ਉਹ ਕਿੱਲੇ 'ਚ ਤਾਂ ਮੇਰੇ ਵੀ ਐਂ ਪਊਗਾ ਕੋਈ ਘਰ ਆ। ਥੋੜੇ ਜੀਰੀ 'ਚ ਦੂਰ ਤੱਕ ਗਿਆ, ਘੱਟ ਗਿਆ, ਮੇਰੇ ਤਾਂ ਵੱਧ ਜਾਊ ਯਾਰ।
ਇਹਦੇ ਚ
ਆ ਉਹ ਜਿਹੜੇ 'ਚ ਉਹ ਕਿੱਲਾ ਜਿਹਾ ਕਹਿੰਦਾ ਤੂੰ, ਕਹਿੰਦਾ ਇੰਨਾ ਨਹੀਂ ਪੈਂਦਾ। ਇਹ 'ਚ ਪਾਣੀ ਵਾਲਾ, ਪਰ ਬਾਹਲੇ ਕਿੱਲਿਆਂ ਦਾ ਆ ਗਿਆ ਨਾ, ਪਾਣੀ ਵੱਧ ਹੋਊ ਇੱਕ ਹਨਾ।
ਕੱਸੀ ਦਾ ਚੱਲਦਾ ਸੀ, ਆ ਜਾ।
ਚਲੋ।
ਰਾਤ ਮਿੱਤਰੋ ਕੱਸੀ ਦੀ ਬਾਰੀ ਸੀ, ਫਿਰ ਤਾਂ ਕਰਕੇ ਸਾਰੀ ਰਾਤ ਕੱਸੀ ਚ ਪਈ ਗਈ ਇਹ 'ਚ ਤੇ ਘਾਰਾ ਪੈ ਗਿਆ।
ਚਾਚਾ ਕਹਿੰਦਾ
ਬੜਾ ਕੰਮ ਖਰਾਬ ਹੋਇਆ ਮਿੱਤਰੋ।
ਲਾਈਟ ਆ ਗਈ ਮਿੱਤਰੋ। ਟਰੈਕਟਰ ਰੂਟ ਵੀ ਧੋਤੇ ਮਿੱਤਰੋ। ਕਰਦੇ ਬੰਦਾ ਮਾਰ ਦਿਓ, ਮਾਰ ਦਿਓ। ਟਰੈਕਟਰ ਧੋਤਾ ਸੀ ਫਿਰ ਮਿੱਤਰੋ, ਲਾ ਜੀ ਅੰਦਰ। ਕਿਵੇਂ ਹੋ, ਕੀ ਕਰਦੇ ਹੋ ਪਿਆਰੇ ਦੋਸਤ? ਇਹ ਨੇ ਜੀ ਮੇਰੇ ਪਿਆਰੇ ਦੋਸਤ, ਬਹੁਤ ਦਿਨਾਂ ਬਾਅਦ ਮਿਲੇ ਨੇ ਅੱਜ। ਮਿਲਦੇ ਤਾਂ ਡੇਲੀ ਨੇ, ਅੱਜ ਵੀਡੀਓ ਬਹੁਤ ਦਿਨਾਂ ਬਾਅਦ ਬਣੀ। ਉਰੇ ਆ ਵੀ, ਉਰੇ ਆ ਬੇਟਾ। ਹਾਂ ਦੇਖੋ ਜੀ ਕਿੰਨੇ ਬਾਲੇ ਕਿਊਟ ਬੱਚੇ ਨੇ ਸਾਡੇ, ਬਹੁਤ ਸਿਆਣੇ ਬੱਚੇ ਨੇ। ਜਮਾ ਸ਼ਰਾਰਤ ਨਹੀਂ ਕਰਦੇ, ਜਮਾ ਵੀ ਸ਼ਰਾਰਤ ਸ਼ਰਾਰਤ ਤਾਂ ਨਹੀਂ ਕਰਦੇ, ਸ਼ਰਾਰਤ ਤਾਂ ਨਹੀਂ ਕਰਦੇ, ਸਿਆਣੇ ਹੋ। ਚੀਜੀ ਫਿਰ ਮੈਨੂੰ ਕਦੋਂ ਲਿਆ ਕੇ ਦਿਓਗੇ ਹੁਣ?
ਕੰਨ
ਕੱਲ ਨੂੰ ਕੀ ਲਿਆ ਕੇ ਦੇਗਾ?
ਬੈਗ ਚ ਪਈ ਹੈ,
ਆ ਕੀ ਆ?
ਮਾਰੀ ਚ ਪਈ ਹੈ।
ਮੈਨੂੰ ਮਾਰੀ ਉਹ ਤੇਰੇ ਕੋਲ ਵੀ ਹੋਊਗੀ।
ਮੈਂ ਖਾਊਂਗਾ।
ਹੈਂ,
ਦੋ ਨੇ ਮੇਰੇ ਕੋਲੇ ਵੀ ਹੈਗੀ ਆ।
ਤੇਰੇ ਕੋਲ ਕੀ ਹੈ?
ਲੈ ਜਾ।
ਉਹ ਤੇ ਲਿਆ ਕੇ ਦੇਗਾ ਮੈਨੂੰ?
ਉਹ ਕ ਮੈਂ ਕੰਨ ਤੋਂ ਲਾ ਕੇ ਆਇਆ।
ਤੂੰ ਤੇਰੇ ਕੋਲ ਘਰੇ ਅਲਮਾਰੀ 'ਚ ਕਿਹੜੀ ਚੀਜ਼ ਹੈ ਤੇਰੇ ਕੋਲੇ?
ਬਿਸਕੁਟ ਵੀ ਆ।
ਓਏ ਮੈਨੂੰ ਲਿਆ ਕੇ ਦੇਗਾ?
ਉਹ ਉਹ ਤਾਂ ਮੈਂ ਟੌਫੀ ਖਾ ਜੂੰਗਾ।
ਮੈਨੂੰ ਇੱਕ ਤਾਂ ਲਿਆ ਦੇਗਾ ਬਿਸਕੁਟ ਦੀ ਡੱਬੀ। ਹਾਂ ਦੇਖੋ ਜੀ ਕਿੰਨੇ ਸਿਆਣੇ ਬੱਚੇ ਨੇ ਲਿਆ ਕੇ।
ਮੈਂ ਟੌਫੀ ਵਾਲੇ ਨੂੰ
ਹਾਂ ਟੌਫੀ ਲਿਆ, ਤੂੰ ਲਿਆ ਕੇ ਦੇਗਾ?
ਟੌਫੀ ਲਾ ਟੌਫੀ ਨਹੀਂ
ਤੂੰ ਕੀ ਲਿਆ ਕੇ ਦੇਗਾ ਫਿਰ? ਉਹਦੇ ਆ ਮੈਨੂੰ
ਲੈ ਲਾ ਕੇ ਦਊਂ।
ਸਾਡੀ ਮਿੱਟੀ, ਇਹ ਵੀ ਨਾਮ ਘੈਂਟ ਆ।
ਮੈਂ ਮੈਂ ਵੀ ਲੈ ਜਾ।
ਬਸ ਲਿਆ ਕੇ ਦੇ।
ਸਾਡੀ ਮਿੱਟੀ ਮਨੁੱਖਤਾ ਸੇਵਾ ਸੰਗਠਨ ਏਕਤਾ ਪਿੰਡ।
ਤੂੰ ਚਾਕਲੇਟ ਲਿਆ ਕੇ ਦੇ।
ਕਰਦੇ ਐਕਸ਼ਨ ਕਰਕੇ ਦਿਖਾ ਕੋਈ। ਦੇਖੋ ਜੀ ਸਾਡਾ ਸਹਿਜੂ ਸਾਡਾ ਅੱਗੂ, ਉਹ ਸਾਡਾ ਬੰਦਾ ਰਾਫਲ ਨਾਲ ਖੇਡ ਰਿਹਾ ਹੈ। ਇੱਧਰ ਉਹਨੂੰ ਕਹਿ ਗੋਲੀ ਇੱਧਰ ਚਲਾ ਕੇ ਦਿਖਾ ਦੇ, ਇੱਧਰ ਚਲਾ ਕੇ ਚਲਾ ਕੇ ਦਿਖਾਈ ਗੋਲੀ, ਚਲਾ ਦੇ ਗੋਲੀ। ਕਿਉਂ ਆਏ ਆ ਬਈ ਇਹ ਸਾਡਾ ਰਾਫਲ ਨਾਲ। ਸਾਡਾ ਸੈਜੂ ਬਾਈ ਸਾਈਕਲ ਦੇਖੋ ਪੂਰਾ ਸਹੀ ਚਲਾਉਂਦਾ, ਸਹੀ ਚਲਾਉਂਦਾ ਸਹੀ। ਆ ਹਾ ਹਾ ਮਾਨ ਮੂਹਰੇ ਆ ਵੀ ਲੱਗਿਆ ਹੋਇਆ, ਆ ਵੀ ਦਿਖਾ ਦੇ। ਆ ਨੰਬਰ ਪਲੇਟ ਵੀ ਲੱਗੀ ਹੋਈ ਹੈ ਜੀ ਮਾਨ ਦੀ। ਗੋਤ ਆ ਸਾਡਾ ਵੀ। ਸੈਜੂ ਸਾਈਕਲ ਰੋਕ ਕੇ ਦਰਸ਼ਕਾਂ ਨੂੰ ਕੀ ਕਹੇਗਾ, ਕੀ ਕਹਿਣਾ ਚਾਹੇਗਾ ਦਰਸ਼ਕਾਂ?
ਮੇਰੇ ਪ੍ਰੀਤ ਵੀਰੇ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ ਔਰ ਲਾਈਕ ਕਰੋ ਔਰ ਕਮੈਂਟ ਸ਼ੇਅਰ ਕਰੋ।
ਓ ਵੈਰੀ ਗੁੱਡ, ਕੀ ਬਾਤ ਹੈ। ਆਧਾਰ ਕਾਰਡ ਵੀ ਫੜ ਲਏ ਜੀ ਸਾਰਿਆਂ ਦੇ, ਅਸੀਂ ਕਰਾ ਰਹੇ ਹਾਂ ਹੁਣ ਕਲੱਬ ਰਜਿਸਟਰਡ ਆਪਣਾ। ਆਹ ਸਾਡਾ ਮੁੰਡੇ ਦੇਖੋ, ਸਾਡੇ ਬੱਚੇ ਪੂਰੀ ਰੌਣਕ ਲਾਉਂਦੇ ਨੇ ਜੀ। ਇਹ ਆਪਦਾ ਨਾਟਕ ਘਰਾਂ ਹੱਕ ਲਿਆ ਆ ਫੜਾਈ, ਆਹ ਡਿੱਗ ਪਿਆ ਥੱਲੇ।
ਆਧਾਰ ਕਾਰਡ ਦਾ ਕਰਨਾ ਕੀ ਆ? ਪਾਪਾ ਦੇ ਮੰਮਾ, ਮ- ਪਾਪਾ ਦੇ ਹਰੀਏ ਚਾਚੇ ਦਾ।
ਹਾਂ ਹਾਂ ਤੂੰ ਦੇਖੀ ਚੱਲ, ਕਲੱਬ ਕਰਾਉਣਾ ਰਜਿਸਟਰ। ਚੰਗਾ ਬਾਏ ਕਰਦੇ ਦਰਸ਼ਕਾਂ ਨੂੰ।
Bye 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 bye.
Bye.
Pamma ਮੇਰੇ ਸਾਡੂ ਦੀ ਪਾਟਣਾ ਬਾਟਾ ਕੁੰਬੜਾ ਨਾਲ ਵਿਆਹ ਪੰਮਾ, ਉਹ ਮੇਰੇ ਨਾਲ ਪੜਦਾ।
ਹਾਂ ਹਾਂ, ਅੰਮਾ ਬੰਦਾ ਲੋਟ ਆਇਆ।
ਹਾਂ ਲੋ, ਕੁੰਬੜਾ ਨਾਲ ਵਿਆਹ, ਉਹ
ਮਿਲ ਗਏ ਆਧਾਰ ਕਾਰਡ?
ਹੂੰ, ਠੀਕ ਆ।
ਕੁੜੀ ਕੁੜੀ ਆ ਕੱਲੀ ਉਹ, ਦਸ ਕਿੱਲੇ ਨੇ ਭਾਣ ਹੈ।
ਪੰਮੇ ਦੇ ਘਰ ਵਾਲੀ ਹੋਰ ਯਾਰ, ਕੱਲ ਨੂੰ ਉੱਥੇ ਵਾਲੀਬਾਲ ਦਾ ਲਾਉਣਾ ਨੈਟ,
ਹਾਂ ਬਣਾਉਣੇ, ਲਾ ਲਾਂਗੇ ਲਾ ਲਾਂਗੇ।
ਖੇਡ ਲਿਆ ਕਰਾਂਗੇ ਪ੍ਰੀਤ, ਵਿਹਲੇ ਨਾਲੇ ਫਿਰ ਤੜਕੇ।
ਹਾਂ ਵਧੀਆ ਟਾਈਮ। ਹੂੰ ਹੂੰ ਓਕੇ ਯਾਰ, ਠੀਕ ਹੈ ਠੀਕ ਹੈ।
ਚੰਗਾ ਬਾਈ।